ਅਸਲਾਮੁਅਲੈਕੁਮ ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋ ਸੁਖਬੀਰ ਸਿੰਘ ਬਾਦਲ ਹੋ ਗਿਆ ਪਾਗਲ ਇਹ ਮੈਂ ਨਹੀਂ ਕਹਿ ਰਹੀ ਬਲਕਿ ਇਹ ਗੱਲ ਕੌਣ ਕਹਿ ਰਿਹਾ ਹੈ ਕਿਉਂ ਕਹਿ ਰਿਹਾ ਹੈ ਔਰ ਕਿਸ ਵਜ੍ਹਾ ਤੋਂ ਕਹਿ ਰਿਹਾ ਹੈਗਾ ਮੈਂ ਇਸ ਦੇ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ ਚੱਲ ਕੇ ਵੀਡੀਓ ਵੇਖਨੇ ਫਿਰ ਕਰਨੇ ਆ ਉਸ ਤੇ ਵਿਚਾਰ ਬਹੁਤ ਵੱਡੀ ਖਬਰ ਆ ਮਾਨ ਸਾਹਿਬ ਕੋਈ ਵਧੀਆ ਜੀ ਕਾਰਵਾਈ ਕਰੋ ਕਹਿੰਦੇ ਜੀ ਸੁੱਖਾ ਅਮਲੀ ਪਾਗਲ ਹੋ ਗਿਆ ਤਾ ਸੁਣ ਕੇ ਤੁਸੀਂ ਵੀ ਹੈਰਾਨ ਹੋਗੇ ਹੋਵੋਗੇ ਕਿ ਮੈਂ ਕਹਿ ਕੀ ਰਿਹਾ ਦਰਹ ਸਾਲ ਦੇ ਵਿੱਚ ਇਹ ਮੈਂ ਨਹੀਂ ਕਹਿ ਰਿਹਾ ਇਹ ਕੌਣ ਕਹਿ ਰਿਹਾ ਕਿਉਂ ਕਹਿ ਰਿਹਾ ਵਜ੍ਹਾ ਕੀ ਹੈ ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਉਂਕਿ ਸੁਖਵੀਰ ਸਿੰਘ ਬਾਦਲ ਤੇ ਦਰਹ ਸਾਲ ਦੇ ਵਿੱਚ ਹੁਣੇ-ਹੁਣੇ ਇੱਕ ਵੱਡੀ ਕਾਰਵਾਈ ਦਾ ਇੱਕ ਬਹੁਤ ਵੱਡਾ ਸੰਕੇਤ ਤੁਹਾਡੇ ਸਾਹਮਣੇ ਤਰਨ ਜਾ ਰਿਹਾ ਕਿਉਂਕਿ ਇਹ ਕਿਸੇ ਬੰਦੇ ਨੇ ਗੱਲ ਕਹੀ ਹੈ ਪੰਜਾਬ ਦੇ ਮੁੱਖ ਮੰਤਰੀ ਨੂੰ ਔਰ ਅੱਗੋਂ ਪੰਜਾਬ ਦਾ ਮੁੱਖ ਮੰਤਰੀ ਕੀ ਕਹਿੰਦਾ ਇਸ ਗੱਲ ਦਾ ਜਵਾਬ ਕੀ ਦੇ ਰਿਹਾ ਇਹ ਤੁਹਾਡੇ ਸਾਹਮਣੇ ਅੱਜ ਪੂਰੀ ਵੀਡੀਓ ਦਿਖਾਉਣ ਜਾ ਰਹੇ ਹਾਂ ਕਿਉਂਕਿ ਅਕਸਰ ਪੰਜਾਬ ਦੇ ਲੋਕ ਅਕਾਲੀ ਦਲ ਦੀ ਖਬਰ ਨੂੰ ਸੁਣਨਾ ਚਾਹੁੰਦੇ ਨੇ ਕਿ ਪੰਜਾਬ ਦੇ ਅੰਦਰ ਅਕਾਲੀ ਦਲ ਬਾਦਲ ਨੇ ਕੀ ਕੀ ਕੀਤਾ ਅੱਜ ਉਹਨਾਂ ਤੇ ਕਾਰਵਾਈ ਕਿਉਂ ਹੋ ਰਹੀ ਹੈ ਪੰਜਾਬ ਦੇ ਲੋਕ ਵਿਰੁੱਧ ਕਿਉਂ ਹੋ ਗਏ ਨੇ ਪੰਜਾਬ ਦੀ ਸਰਕਾਰ ਵਿਰੁੱਧ ਕਿਉਂ ਹੋ ਗਈ ਹੈ ਸਭ ਤੋਂ ਵੱਡਾ ਸਵਾਲ ਤੁਹਾਡੇ ਸਾਹਮਣੇ ਇੱਕ ਹੋਰ ਪਹਿਲਾਂ ਮੈਂ ਧਰ ਦਿਆ ਕਿਉਂਕਿ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਤਾਂ ਚੇਤੇ ਪਹਿਲਾਂ ਹੀ ਹੋਣੀ ਚਾਹੀਦੀ ਹੈ ਇਹ ਜਿਹੜੀ ਖਬਰ ਹੈ ਨਾ ਇਹ ਤਾਂ ਤੁਹਾਡੇ ਨਾਲ ਮੈਂ ਸਾਜੀ ਕਰਨੀ ਹੈ ਪਰ ਇੱਕ ਐਸੀ ਖਬਰ ਨਿੱਜੀ ਤੌਰ ਤੇ ਤੁਹਾਡੇ ਸਾਹਮਣੇ ਮੈਂ ਪਹਿਲਾਂ ਉਹ ਦੱਸਣ ਜਾ ਰਿਹਾ ਕਿ ਸੁਖਵੀਰ ਸਿੰਘ ਬਾਦਲ ਅੱਜ ਦੇਖੋ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਇੱਕ ਬਹੁਤ ਵਧੀਆ ਤੇ ਕਾਹਨ ਦੇ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ ਬਹੁਤ ਸਾਰੇ ਉਥੇ ਧਰਮ ਇਕੱਠੇ ਹੋ ਗਏ ਨੇ ਪੰਜਾਬ ਦਾ ਮੁੱਖ ਮੰਤਰੀ ਪਹੁੰਚ ਜਾਂਦਾ ਅਰਵਿੰਦ ਕੇਜਰੀਵਾਲ ਆ ਜਾਂਦਾ ਦਿੱਲੀ ਤੋਂ ਪਤਾ ਨਹੀਂ ਕੌਣ ਕੌਣ ਹੋਰ ਵੀ ਆ ਜਾਂਦੇ ਨੇ ਸਾਡੇ ਪੂਰੇ ਪੰਜਾਬ ਦੀਆਂ ਜਿੰਨੀਆਂ ਵੀ ਸੰਸਥਾਵਾਂ ਨੇ ਉਹ ਸਾਰੀਆਂ ਪਹੁੰਚ ਜਾਂਦੀਆਂ ਨੇ ਸਾਰੇ ਧਰਮਾਂ ਦੇ ਗੁਰੂ ਪਹੁੰਚ ਜਾਂਦੇ ਆ ਤਾਂ ਇੱਥੇ ਜੀ ਸੁਖਵੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਨਹੀਂ ਪਹੁੰਚਦੇ ਇਸੇ ਕਾਮ ਨੂੰ ਸਾਡੇ ਪੰਜਾਬ ਨੂੰ ਪਹਿਲੀ ਦੱਸਣਾ ਚਾਹਾਂਗੇ ਕਿਉਂ ਨਹੀਂ ਗਏ ਮਾਮਲਾ ਕੀ ਹੈ ਅੱਗੇ ਵੀ ਦੱਸਾਂਗੇ ਪਰ ਹੁਣ ਇੱਥੇ ਆ ਜੀ ਕਹਿੰਦਾ ਮਾਨ ਸਾਹਿਬ ਕੋਈ ਵਧੀਆ ਜੀ ਕਾਰਵਾਈ ਕਰੋ ਸੁੱਖਾ ਅਮਲੀ ਪਾਗਲ ਹੋ ਗਿਆ ਯਾਨੀ ਸੁਖਵੀਰ ਸਿੰਘ ਬਾਦਲ ਨੂੰ ਸੁੱਖਾ ਅਮਲੀ ਕਿਹਨੇ ਕਹਿ ਦਿੱਤਾ ਔਰ ਅੱਗੋ ਮੁੱਖ ਮੰਤਰੀ ਨੇ ਜਵਾਬ ਕੀ ਦਿੱਤਾ ਪਹਿਲਾਂ ਆ ਸੁਣ ਲਓ ਕਿਉਂਕਿ ਕੱਲੇ ਇਸ ਬੰਦੇ ਨੇ ਨਹੀਂ ਨਹੀਂ ਬਲਕਿ ਸੁਖਵੀਰ ਸਿੰਘ ਬਾਦਲ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਪਾਗਲ ਕਿਹਾ ਸੀ ਤੇ ਉਸ ਗੱਲ ਦਾ ਵੀ ਜਵਾਬ ਵਿੱਚ ਹੀ ਆ ਗਿਆ ਤਾਂ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਉੱਤੇ ਪੰਜਾਬ ਦੀ ਸਰਕਾਰ ਵੱਡੀ ਕਾਰਵਾਈ ਕਰਨ ਜਾ ਰਹੀ ਹੈ ਸੁਣੋ ਪਿੱਛੇ ਜੀ ਸੁਖਬੀਰ ਬਾਦਲ ਕਹਿ ਰਹੇ ਸੀ ਕਹਿੰਦੇ ਵੀ ਪੰਜਾਬ ਦੇ ਤਿੰਨੇ ਮੁੱਖ ਮੰਤਰੀ ਰਏ ਹੋਂ ਤੱਕ ਪਹਿਲੀ ਗੱਲ ਤੁਹਾਨੂੰ ਸਮਝਾਈਏ ਉਹ ਭਾਈ ਕਿਤੇ ਪੜਿਆ-ਪੜਿਆ ਹੈ ਤੁੰਦ ਨਹੀਂ

ਬਾਦਰ ਸਾਹਿਬ ਹੋਏ ਨੇ ਇੱਕਾ ਕੈਪਟਨ ਸਾਹਿਬ ਹੋਏ ਨੇ ਇੱਕ ਅ ਬਰਨਾਲਾ ਸਾਹਿਬ ਰਹੇ ਨੇ ਥੋੜਾ ਚਿਰ ਇੱਕ ਬੈਂਸਿੰਘ ਸਾਹਿਬ ਰਹੇ ਨੇ ਇੱਕਾ ਹੋਣਾ ਹੈ ਪਾਗਲ ਜਾ ਮੈਨੂੰ ਕਹ ਪਾਗਲ ਜਾ ਤਾ ਸੁਣ ਲੈ ਪੰਜਾਬ ਵਾਲੇ ਇਹ ਵੀਡੀਓ ਮੈਂ ਤੁਹਾਨੂੰ ਕਿਉਂ ਸੁਣਾਈਏ ਇੱਥੇ ਸੁਖਵੀਰ ਸਿੰਘ ਬਾਦਲ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਪਾਗਲ ਜਾ ਕਿਹਾ ਸੀ ਤਾਂ ਇਸ ਕਰਕੇ ਕਿਸੇ ਬੰਦੇ ਨੇ ਸਵਾਲ ਕਰ ਦਿੱਤਾ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿੰਦਾ ਮਾਨ ਸਾਹਿਬ ਇੱਕ ਐਸੀ ਕਾਰਵਾਈ ਹੋਣੀ ਚਾਹੀਦੀ ਆ ਠੋਸ ਹੋਣੀ ਚਾਹੀਦੀ ਆ ਕਿ ਸੁਖਵੀਰ ਸਿੰਘ ਬਾਦਲ ਨਾਬਾ ਦੀ ਜੇਲ੍ਹ ਹੋਵੇ ਚਾਹੇ ਹੋਵੇ ਡਿਬਰੂਗੜ੍ਹ ਦੀ ਚਾਹੇ ਕੋਈ ਬਠਿੰਡੇ ਵਾਲੀ ਕਿਹੜੀ ਵੀ ਲਾ ਲਓ ਕਹਿੰਦਾ ਜੀ ਇਹਨੂੰ ਜੇਲ੍ਹ ਦੇ ਵਿੱਚ ਧੱਕ ਦੇਣਾ ਚਾਹੀਦਾ ਇਹ ਗੱਲ ਆ ਕਹੀ ਕਿਨੇ ਸਾਡੇ ਹੀ ਪੰਜਾਬ ਦੇ ਵਿੱਚੋਂ ਬਹੁਤ ਸਾਰੇ ਪੰਜਾਬ ਦੇ ਭੈਣ ਭਰਾਵਾਂ ਨੇ ਕਮੈਂਟਾਂ ਦੇ ਵਿੱਚ ਅਕਸਰ ਤੁਸੀਂ ਵੇਖਿਆ ਬਹੁਤ ਸਾਰੀਆਂ ਗੱਲਾਂ ਲਿਖ ਦਿੱਤੀਆਂ ਗਈਆਂ ਉਹ ਚਾਹੁੰਦੇ ਨੇ ਕਿ ਸੁਖਵੀਰ ਸਿੰਘ ਬਾਦਲ ਤੇ ਮਾਨ ਸਾਹਿਬ ਵੱਡੀ ਕਾਰਵਾਈ ਕਰ ਦੇਣ ਤਾਂ ਹੁਣ ਜੀ ਅਲੱਗ-ਅਲੱਗ ਨਿਊ ਚੈਨਲਾਂ ਤੇ ਅੱਜ ਦੇ ਦਿਨ ਦੇ ਵਿੱਚ ਇਹ ਖਬਰ ਚੱਲ ਚੁੱਕੀ ਹੈ ਕਿ ਸੁਖਵੀਰ ਸਿੰਘ ਬਾਦਲ ਤੇ ਪੰਜਾਬ ਦੀ ਸਰਕਾਰ ਬਹੁਤ ਵੱਡੀ ਤਿਆਰੀ ਕਾਰਵਾਈ ਦੀ ਕਰਨ ਜਾ ਰਹੀ ਹੈ ਇਹਦੇ ਨਾਲ ਹੀ ਵਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਸੁਖਵੀਰ ਸਿੰਘ ਬਾਦਲ ਨੇ ਖੁਦ ਬਣਾ ਦਿੱਤੀਆਂ ਨੇ ਕਿਉਂ ਬਣਾ ਦਿੱਤੀਆਂ ਨੇ ਕਿਉਂਕਿ ਪੰਜਾਬ ਦੇ ਵਿਰੁੱਧ ਏਜੰਡੇ ਚਲਾਉਣ ਵਾਲੀ ਅਕਾਲੀ ਦਲ ਪਾਰਟੀ ਕੱਲ ਜਿਹੜਾ ਮੁੱਖ ਮੰਤਰੀ ਦਾ ਘਰਾਓ ਕੀਤਾ ਗਿਆ ਔਰਤਾਂ ਦੁਆਰਾ ਉਹ ਭਾਜਪਾ ਦੀਆਂ ਨਹੀਂ ਸੀ ਉਹ ਅਕਾਲੀ ਦਲ ਦੇ ਵਰਕਰ ਸੀ ਉਹਨਾਂ ਦੇ ਵਿੱਚ ਇਹਨਾਂ ਨੇ ਔਰਤਾਂ ਨੂੰ ਮੈਦਾਨ ਦੇ ਵਿੱਚ ਉਤਾਰ ਦਿੱਤਾ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਕਿਸੇ ਵੀ ਪ੍ਰਕਾਰ ਸਿੱਟਣਾ ਪਰ ਸਿੱਟਣਾ ਪਰ ਉਹ ਸਿੱਧੂ ਮੂਸੇਵਾਲੇ ਦੀ ਤਰ੍ਹਾਂ ਕੱਲ੍ਹ ਹੀ ਸ਼ੇਰ ਦਾ ਹਾਰਦਾ ਪੰਜਾਬ ਦੇ ਲੋਕ ਉਹਦਾ ਸਾਥ ਦੇ ਰਹੇ ਨੇ ਪੰਜਾਬ ਦੀ ਜਨਤਾ ਸਾਥ ਦੇ ਰਹੀ ਆ ਪੰਜਾਬ ਦੀ ਹਰ ਇੱਕ ਸੰਸਥਾ ਸਾਥ ਦੇ ਰਹੀ ਆ ਅੱਜ ਸਾਡੇ ਗੁਰੂਆਂ ਦਾ ਦਿਹਾੜਾ ਮਨਾਇਆ ਜਾ ਰਿਹਾ ਗੁਰੂ ਤੇਗ ਬਹਾਦਰ ਜੀ ਦਾ ਤਾਂ ਉੱਥੇ ਵੀ ਬਹੁਤ ਸਾਰੇ ਸਾਡੇ ਸਿੱਖ ਜਥੇਬੰਦੀਆਂ ਨੇ ਅਲੱਗ-ਅਲੱਗ ਧਰਮਾਂ ਦੇ ਇਹ ਕਿਹਾ ਕਿ ਪੰਜਾਬ ਦੀ ਸਰਕਾਰ ਬੜੀ ਚੰਗੀ ਆ ਗੁਰੂਆਂ ਨੂੰ ਸਮਰਪਿਤ ਆ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਪਾਰਲੀਮੈਂਟ ਦੇ ਵਿੱਚ ਵੀ ਇਹ ਆਵਾਜ਼ ਉਠਾਈ ਸੀ ਕਿ ਜਿਹੜੇ ਛੋਟੇ ਸਾਹਿਬਜ਼ਾਦੇ ਨੇ ਉਹਨਾਂ ਦੀ ਸ਼ਰਧਾਂਜਲੀ ਹਰ ਵਾਰ ਪਾਰਲੀਮੈਂਟ ਦੇ ਵਿੱਚ ਦਿੱਤੀ ਜਾਣੀ ਚਾਹੀਦੀ ਹੈ। ਯਾਨੀ ਹਰ ਸਾਲ ਜਦੋਂ ਵੀ ਕੋਈ ਉਹਨਾਂ ਦਾ ਸਮਾਗਮ ਹੁੰਦਾ ਤਾਂ ਉਹਦਾ ਜਿਹੜੀ ਸ਼ਰਧਾਂਜਲੀ ਹੈ ਉਹ ਪਾਰਲੀਮੈਂਟ ਦੇ ਵਿੱਚ ਵੀ ਦਿੱਤੀ ਜਾਣੀ ਚਾਹੀਦੀ ਹੈ। ਇਹ ਉੱਥੇ ਇਹਨਾਂ ਨੇ ਪਾਸ ਕਰਵਾਇਆ ਪੰਜਾਬ ਦੇ ਮੁੱਖ ਮੰਤਰੀ ਨੇ ਤੇ ਜਿਹੜੇ ਇਹ ਮੁੱਖ ਮੰਤਰੀ ਨੇ ਇਹ ਮੁੱਖ ਮੰਤਰੀ ਨੇ ਏ ਭੁਖ ਮੰਤਰੀ ਨੇ ਯਾਨੀ ਇਹਨਾਂ ਨੂੰ ਇੰਨੀ ਭੁੱਖ ਹੈ ਵਿਲਾਸ ਜਿਹੜਾ ਕਹਿੰਦੇ ਨੇ ਸੁਖਵੀਰ ਬਾਦਲ ਨੇ ਸੁੱਖ ਵਿਲਾਸ ਬਣਾਇਆ ਕਿਦੇ ਲਈ ਗੁਰੂਆਂ ਦੇ ਨਾਮ ਤੇ ਨਾਮ ਕਿਉਂ ਨਹੀਂ ਰੱਖਿਆ ਜੀ ਸੁੱਖ ਵਿਲਾਸ ਸੁਖਵੀਰ ਸਿੰਘ ਦੇ ਬਾਦਲ ਤੋਂ ਨਾਮ ਸ਼ੁਰੂ ਹੁੰਦਾ ਇਹ ਆਪਣੇ ਨਾਮ ਤੇ ਬਣਾ ਦਿੱਤਾ ਔਰ ਉਸ ਤੋਂ ਬਾਅਦ ਵੱਡੀ ਲੁੱਟ ਨੂੰ ਅੰਜਾਮ ਸੁਖਵੀਰ ਸਿੰਘ ਬਾਦਲ ਚਾਹੇ ਵਿਰੋਧੀ ਧਿਰ ਦੇ ਨੇਤਾ ਨੇ ਸੱਤਾ ਦੇ ਵਿੱਚ ਨਹੀਂ ਹੋਏਗੇ ਪਰ ਫੇਰ ਵੀ ਦੁਨੀਆ ਭਰ ਦੇ ਲੋਕਾਂ ਨੂੰ ਇਥੋਂ ਤੱਕ ਕਿ ਫੋਰਨ ਕੈਂਟਰੀ ਦੇ ਲੋਕਾਂ ਨੂੰ ਵੀ ਲੁੱਟ ਰਹੇ ਨੇ 600 ਰੁਪਏ ਦਾ ਸਮੋਸਾ ਉਸ ਦਿਨ ਮੈਂ ਤੁਹਾਨੂੰ ਦੱਸਿਆ ਸੀ 1 ਲੱਖ ਰੁਪਈਆ ਦੋ ਜਣਿਆਂ ਦਾ ਕਿਰਾਇਆ ਰਹਿਣ ਦਾ ਪੰਜਾਬ ਦੇ ਜਿੰਨੇ ਵੀ ਸਾਡੇ ਭੈਣ ਭਰਾ ਤੁਸੀਂ ਇਹਨਾਂ ਗੱਲਾਂ ਨੂੰ ਸੁਣਦੇ ਹੋ ਤਾਂ ਇਹਨਾਂ ਗੱਲਾਂ ਤੇ ਵੀ ਅਮਲ ਜ਼ਰੂਰ ਕਰਨਾ ਚਾਹੀਦਾ ਕਿ ਜਿਹੜੇ ਸੁਖਵੀਰ ਸਿੰਘ ਬਾਦਲ ਨੇ ਨਾ ਇਹਨਾਂ ਦੀ ਐਡੀ ਡੂੰਗੀ ਰਣਨੀਤੀ ਹੈ ਕਿ ਪੰਜਾਬ ਦੇ ਵਿੱਚੋਂ ਕੋਈ ਜਾਣ ਨਹੀਂ ਸਕਦਾ ਕਿ ਮਾਮਲਾ ਕੀ ਹੈ ਏ ਪੰਜਾਬ ਨੂੰ ਫੇਰ ਤੋਂ ਅੰਗਰੇਜ਼ਾਂ ਦੀ ਤਰ੍ਹਾਂ ਗੁਲਾਮ ਕਰਨਾ ਚਾਹੁੰਦੇ ਨੇ ਪੰਜਾਬ ਦੀ ਸਰਕਾਰ ਤੋਂ ਵੱਡੇ ਪੱਦਰ ਦੇ ਉੱਤੇ ਜਿਵੇਂ ਕਿ ਤੰਕਵਾਦੀ ਪਾਕਿਸਤਾਨ 'ਚ ਹਮਲਾ ਕਰਕੇ ਬਦਲਾ ਲੈਂਦੇ ਆ ਨਾ ਐਸੇ ਹੀ ਪ੍ਰਕਾਰ ਇਹਨਾਂ ਦੇ ਲੀਡਰ ਭਾਸ਼ਣ ਦੇ ਰਹੇ ਨੇ ਕਹਿੰਦੇ ਜੀ ਸੁਖਵੀਰ ਬਾਦਲ ਦੀ ਸਰਕਾਰ ਆ ਲੈਣ ਦਿਓ ਫੇਰ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਭਵਨਤ ਮਾਨ ਆ ਨਾ ਉਹ ਸਾਡੇ ਪੰਜਾਬ ਦੇ ਵਿੱਚ ਨਹੀਂ ਰਹਿਣਾ ਉਹ ਭੱਜੂ ਇਹ ਪੰਜਾਬ ਛੱਡ ਕੇ ਇਹਨਾਂ ਦੇ ਵਰਕਰ ਕਹ ਰਹੇ ਨੇ ਜੀ ਇਹਨਾਂ ਦੇ ਲੀਡਰ ਕਹ ਰਹੇ ਨੇ ਖੁਦ ਸੁਖਬੀਰ ਸਿੰਘ ਬਾਦਲ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਔਰ ਖੁਦ ਸੁਖਬੀਰ ਬਾਦਲ ਇਹ ਗੱਲ ਕਈ ਵਾਰ ਕਹਿ ਚੁੱਕੇ ਤਾਂ ਇੱਥੇ ਪਈ ਪੰਜਾਬ ਦੀ ਜਨਤਾ ਵੀਡੀਓ ਸੁਣਦੀ ਹੁੰਦੀ ਆ ਉਹ ਇਹਨਾਂ ਗੱਲਾਂ ਤੋਂ ਡਰ ਰਹੇ ਨੇ ਲੋਕ ਤਾਂ ਹੁਣ ਇਹਨਾਂ ਨੂੰ ਕਦੇ ਹੀ ਸੱਤਾ ਦੇ ਵਿੱਚ ਤਾਂ ਨਹੀਂ ਲੈ ਕੇ ਆਉਂਦੇ ਬਲਕਿ ਪੰਜਾਬ ਚੋਂ ਕੱਢਣ ਦੀਆਂ ਤਿਆਰੀਆਂ ਇਹ ਲੋਕ ਆਪਣੇ ਪੰਜਾਬ ਦੇ ਵੀ ਕਰ ਸਕਦੇ ਆ ਕਿਉਂਕਿ ਜਿਹੜਾ ਸਿੱਖ ਕੌਮ ਦਾ ਖਾਨ ਕਰਕੇ ਅੱਜ ਦੇ ਦਿਨ ਵੀ ਗੁਰੂਆਂ ਦੇ ਦਿਹਾੜੇ ਤੇ ਨਹੀਂ ਗਿਆ ਉਹ ਤੁਸੀਂ ਆਪ ਸਮਝ ਲਓ ਤਾਂ ਠੀਕ ਆ ਪੰਜਾਬ ਵਾਲੇ ਜਿੰਨੇ ਪੈਨ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਸੀਐਮ ਭਗਵੰਤ ਮਾਨ ਨੂੰ ਪਾਗਲ ਕਹਿਣ ਵਾਲੇ ਹੁਣ ਆਪ پاਗਲ ਹੋ ਰਹੇ ਏਗੇ ਆਵਾਮ ਜਿਹੜੀ ਐ ਪੰਜਾਬ ਦੇ ਲੋਕ ਜਿਹੜੇ ਐ ਵੱਡੇ ਪੱਤਰ ਦੇ ਉੱਤੇ ਸੀਐਮ ਭਗਵੰਤ ਮਾਨ ਅੱਗੇ ਇਹ ਮੰਗ ਰੱਖਦੇ ਆ ਕਿ ਇਹਨਾਂ ਦੇ ਉੱਤੇ ਸਖਤ ਐਕਸ਼ਨ ਕੀਤਾ ਜਾਵੇ ਫਿਰ ਮਜ਼ਾ ਆਏਗਾ ਜਿਸ ਤਰ੍ਹਾਂ ਇਹਨਾਂ ਨੇ ਪੰਜਾਬ ਨੂੰ 5 ਸਾਲ ਤੱਕ ਲੁੱਟਿਆ ਹੈਗਾ ਵਾ ਪੰਜਾਬ ਦੀ ਨੌਜਵਾਨੀ ਨੂੰ ਨਸ਼ੇ ਦੇ ਉੱਤੇ ਲਾਇਆ ਹੈਗਾ ਵਾ ਇਹਨਾਂ ਨੂੰ ਵੀ ਉਸੇ ਤਰ੍ਹਾਂ ਹੁਣ ਜਿਹੜਾ ਇਹਨਾਂ ਕੋਲ ਬਦਲਾ ਲਿਆ ਜਾਵੇ ਤੇ ਫਿਰ ਮਜ਼ਾ ਆਏਗਾ ਇਹ ਕਹਿ ਰਿਹਾ ਪੰਜਾਬ ਦੇ ਲੋਕ ਜਿਹੜੇ ਕਿ ਸੀਐਮ ਭਗਵੰਤ ਮਾਨ ਦੇ ਇਸ ਐਕਸ਼ਨ ਤੋਂ ਬਹੁਤ ਖੁਸ਼ ਆ ਜਿਹੜਾ ਉਹਨਾਂ ਨੇ ਵਿਕਰਮ ਸਿੰਘ ਮਜੀਠੀਆ ਤੇ ਸੁਖਬੀਰ ਸਿੰਘ ਬਾਦਲ ਬਾਦਲਪੁਰੇ ਵਾਰ ਦੇ ਖਿਲਾਫ ਕੀਤਾ ਹੈਗਾ ਵੈ ਕਿਉਂਕਿ ਉਹਨਾਂ ਨੇ ਪੰਜਾਬ ਨੂੰ ਸਭ ਤੋਂ ਜ਼ਿਆਦਾ ਨੁਕਸਾਨ ਪਹੁੰਚਾਇਆ ਔਰ ਹਜੇ ਵੀ ਜਿਹੜਾ ਵੈ ਉਹ ਗੁੰਡਾਗਰਦੀ ਕਰਦੇ ਹੈਗੇ ਆ ਲੋਕ ਉਹਨਾਂ ਦੀਆਂ ਵੀਡੀਓ ਦੇਖਦੇ ਆ ਕਿਉਂਕਿ ਲੋਕ ਉਹਨਾਂ ਤੋਂ ਡਰਦੇ ਹੈਗੇ ਆ ਉਹ ਗੈਂਗਸਟਰਾਂ ਦੇ ਨਾਲ ਉਹਨਾਂ ਦੇ ਜਿਹੜਾ ਵਹ ਉਹ ਤਾਲੁਕਾਤ ਸੀਗੇ ਐ ਔਰ ਇਹੀ ਵਜ੍ਹਾ ਆ ਕਿ ਉਹਨਾਂ ਨੇ 25 ਸਾਲ ਤੱਕ ਪੰਜਾਬ ਨੂੰ ਇਸੇ ਡਰ ਖੌਫ ਦੀ ਵਜ੍ਹਾ ਤੋਂ ਜਿਹੜਾ ਪੰਜਾਬ ਤੇ ਰਾਜ ਕੀਤਾ ਕਿਉਂਕਿ ਜਿਹੜਾ ਵੀ ਬੋਲਦਾ ਸੀਗਾ ਉਹਨਾਂ ਦੇ ਖਿਲਾਫ ਜਾਂ ਆਵਾਜ਼ ਬੁਲੰਦ ਕਰਦਾ ਸੀਗਾ ਉਹਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਂਦੀ ਸੀਗੀ ਕਿ ਬਾਕੀ ਦੇਖਣ ਵਾਲੇ ਜਿਹੜੇ ਆ ਉਹ ਡਰ ਜਾਂਦੇ ਸੀਗੇ ਇਸ ਲਈ ਤੇ ਹਜੇ ਤੱਕ ਕਿਸੇ ਨੇ ਇਹਨਾਂ ਦੇ ਉੱਤੇ ਹੱਥ ਨਹੀਂ ਸਿਪਾਇਆ ਇਹਨਾਂ ਨੇ ਇੰਨੀਆਂ ਆਪਣੀਆਂ ਜੜ੍ਹਾਂ ਮਜ਼ਬੂਤ ਕਰ ਲਈਆਂ ਸੀਗੀਆਂ ਤੋ ਕੋਈ ਇਹਨਾਂ ਦੇ ਖਿਲਾਫ ਐਕਸ਼ਨ ਨਹੀਂ ਸੀ ਕਰਦਾ ਅਗਰ ਐਕਸ਼ਨ ਹੁੰਦਾ ਸੀਗਾ ਤੇ ਬਰਾਏ ਨਾਮ ਹੁੰਦਾ ਸੀ ਇਹ ਫੌਰੀ ਜ਼ਮਾਨਤਾ ਕਰਾ ਕੇ ਬਾਹਰ ਆਈ ਜਾਂਦੇ ਸੀਗੇ ਪਰ ਸੀਐਮ ਭਗਵੰਤ ਮਾਨ ਜਿਹੜੀ ਸੌ ਚੁੱਕੀ ਸੀ ਹਜੇ ਤੱਕ ਉਸ ਦੇ ਉੱਤੇ ਕਾਇਮ ਹੈ ਔਰ ਪੰਜਾਬ ਦੇ ਲੋਕ ਜਿਹੜੀ ਵੱਡੀ ਮੰਗ ਕਰਨ ਦੇ ਹੈਗੇ ਆ ਉਹ ਵੀ ਤੁਸੀਂ ਉਹਨਾਂ ਦਾ ਜਵਾਬ ਸੀਐਮ ਭਗਵੰਤ ਮਾਨ ਦਾ ਸੁਣ ਲਿਆ ਔਰ ਉਹ ਵੀ ਬਹੁਤ ਜਲਦ ਪੂਰੀ ਕਰ ਦੇਣਗੇ ਬਾਕੀ ਵੀਰੋ ਤੁਹਾਡਾ ਕੀ ਕਹਿਣਾ ਹੈ ਸਿਗਾ ਇਸ ਵੀਡੀਓ ਬਾਰੇ ਕਮੈਂਟਸ ਕਰਕੇ لازਮੀ ਦੱਸਿਓ ਰੋਕੇ ਆਪਣਾ ਟੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾ ਹਾਫਿਜ਼